ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹਨਾਂ ਦੇ ਦਿਨ ਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ, ਕੇਜਰੀਵਾਲ ਦੇ ਘਰੇ ਬੈਠੇ ਆ। ਉਹਨਾਂ ਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਗਿਆ ਉਹਨਾਂ ਵਾਸਤੇ। ਜਿਹੜਾ ਕੁਝ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ, ਕੇਜਰੀਵਾਲ ਕੰਟਰੋਲ ਕਰ ਰਿਹਾ ਹੈ। ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ ਇਹਨਾਂ ਨੇ ਸ਼ਰਾਬ ਦਾ ਜਿਹੜਾ ਕੀਤਾ ਹੈ। ਤੇ ਹੁਣ Bhagwant Mann ਨੂੰ ਤਾਂ ਉਹਨਾਂ ਨੇ ਬੰਨ੍ਹ ਲਿਆ ਹੱਥਾਂ ਬਾਹਾਂ ਨਾਲ, ਜੋ ਕਹਿੰਦੇ ਉਹ ਕਰਾਉਂਦੇ ਹੁਣ। ਨਹੀਂ ਤਾਂ Bhagwant Mann ਵੀ ਨਾਲ ਹੀ ਜਾਣਾ ਸੀ ਇਸ ਘੁਟਾਲੇ ਦੇ ਅੰਦਰ। ਜੇ ਬ੍ਰੇਕਾਂ ਹਿਲਾਈ ਬੈਠੇ ਐ, ਜੇ ਬ੍ਰੇਕਾਂ ਖੋਲ ਦੇਣ, ਮਤਲਬ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ Bhagwant Mann ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ। ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ। ਇਕੱਲੇ ਨਾਂ ਹੀ ਸੀ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ। ਇਸ ਕਰਕੇ ਆਪਾਂ ਸਾਰੇ, ਪ੍ਰੋਫੈਸਰ ਪਿਆਰੇ ਲਾਲ ਜੀ ਆਏ ਆ, ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ। ਆ ਬੜੀ ਲੋੜ ਹੈ ਜਦੋਂ ਆਪਾਂ ਇਹੋ ਜਿਹੇ ਦਿਨ ਆਉਂਦੇ ਆ, ਜਦੋਂ ਆਪਾਂ ਡਿਸਕਸ਼ਨ ਕਰਦੇ ਆ, ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ, ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ। ਉਹਨਾਂ ਦੇ ਅੱਜ ਕੱਲ੍ਹ ਟੀਵੀ ਨੇ, ਸੋਸ਼ਲ ਮੀਡੀਆ ਨੇ, ਆ ਜਿਹੜੇ ਟੈਲੀਫੋਨ ਨੇ, ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੱਤਾ। ਉਹ ਜਿਹੜੀ ਸੋਚ ਹੈ ਆਪਣੀ ਸਾਰਿਆਂ ਦੀ ਬਦਲ ਦਿੱਤੀ, ਮੈਂਟਲੀ ਸੋਚ ਬਦਲ ਦਿੱਤੀ। ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ, ਮੈਂ ਤਾਂ ਇਹੀ ਕਹਿਣਾ ਕਿ ਜਿਵੇਂ ਹੋਲਾ ਮਹੱਲਾ ਚੱਲ ਰਿਹਾ, ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਮੱਥਾ ਟਿਕਾਉਣ ਵਾਸਤੇ। ਆਪਣੇ ਬੱਚੇ, ਕੋਈ ਵੀ ਇਤਿਹਾਸਿਕ ਦਿਨ ਹੈ, ਆਪਣੇ ਪਰਿਵਾਰ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸੋ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ, ਜੋ ਪੰਜਾਬ ਦਾ ਕੌਮ ਦਾ ਵਿਰਸਾ ਹੈ, ਉਹਦਾ ਇਤਿਹਾਸਿਕ ਵਿਰਸਾ ਕੋਈ ਨਹੀਂ ਦੱਸ ਸਕਦਾ, ਕਿਤੇ ਹੋਰ ਹੈ ਹੀ ਨਹੀਂ।
Subscribe to One India channel and never miss an update.